ਸਵਾਗਤ ਹੈ ਜੀ ਤੁਹਾਡਾ ਆਪਣਾ ਅੱਜ ਦੇ ਇੱਕ ਹੋਰ ਵਲੋਗ 'ਚ। ਤੇ ਇਸ ਵਲੋਗ ਦੇ ਵਿੱਚ ਅਸੀਂ ਗਏ ਹਾਂ ਜੀ ਆਪਣੇ ਨਾਨਕੇ। ਨਾਨਕੇ ਇਸ ਕੇਸ ਕਰਨ ਗਏ ਹਾਂ, ਇਹ ਤੁਹਾਨੂੰ ਅਸੀਂ ਦੱਸਦੇ ਹਾਂ। ਨਾਨਕੇ ਅਸੀਂ ਗਏ ਸੀ ਵੀ ਸਾਡੇ ਜਿਹੜੇ ਨਾਨਾ ਜੀ ਨੇ, ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ, ਸ਼ਹੀਦਾਂ ਸਾਹਿਬ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਘੋੜਾ ਜਿਹੜਾ ਚੜਾਉਣਾ ਸੀਗਾ ਤੇ ਉਹ ਇਸ ਕਰਕੇ ਗਏ ਨਾਨਕੇ। ਤੇ ਘੋੜਾ ਚੜਾਉਂਦੇ ਦੀ ਵੀਡੀਓ ਤੇ ਆਪਣੇ ਪਿੰਡ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਪਾਉਣੀ ਆਪਣੇ ਘਰ ਦੀ ਸਾਰੀ ਵੀਡੀਓ ਇਸ ਵਲੋਗ ਦੇ ਵਿੱਚ ਹੈਗੀ ਹੈ ਜੀ। ਜਾਣਕਾਰੀ ਸਾਰੀ ਹੈਗੀ ਆ, ਪੂਰਾ ਜ਼ਰੂਰ ਵੇਖਿਓ। ਜੇਕਰ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਇਸ ਵਲੋਗ ਦੀ ਜਿਹੜੀ ਆ ਆਪਣੀ ਵੋਇਸ ਰਿਕਾਰਡ, ਅਸੀਂ ਵਲੋਗ ਪਹਿਲਾਂ ਰਿਕਾਰਡ ਕਰ ਲਿਆ ਸੀ ਤੇ ਆਪਣੀ ਵੋਇਸ ਜਿਹੜੀ ਬਾਅਦ ਵਿੱਚ ਆਣ ਕੇ ਘਰ ਰਿਕਾਰਡ ਕੀਤੀ ਆ। ਵਧੀਆ ਲੱਗੇ ਤਾਂ ਲਾਈਕ ਕਰ ਦਿਓ। ਮਿਲਦੇ ਆ ਅਗਲੇ ਵਲੋਗ 'ਚ ਤੇ ਆਉਣ ਵਾਲੀਆਂ ਆਪਣੀ ਵੀਡੀਓਜ਼।
ਹਾਂਜੀ, ਇਹ ਆ ਜੀ ਆਪਣਾ ਘੋੜਾ, ਜਿਹੜਾ ਕਿ ਇਸ ਵਕਤ ਆਪਣਾ ਖਾਣਾ ਦਾਣਾ ਖਾਣ ਡਿਆ ਏ। ਤੇ ਇਹ ਘੋੜੇ ਨੂੰ ਬਾਅਦ 'ਚ ਗਲੀ 'ਚ ਲਿਜਾ ਕੇ ਜਿਹੜੀ ਤੁਸੀਂ ਅੱਗੇ ਦੀ ਵੀਡੀਓ ਆ ਇਹਦੀ ਵੇਖ ਸਕਦੇ ਜੇ। ਤੇ ਵੇਖੋ ਜੀ।
ਬੱਚੇ ਕਰਕੇ ਨੂੰ ਪਤਾ ਉਦੋਂ ਦਾ ਉਹਨਾਂ ਨੇ ਕੱਢਿਆ ਵੀ ਨਹੀਂ ਆ। 2 ਮਿੰਟ ਨੇ ਭੁੜਕ ਭੜਕ ਲਿਆ ਤੇ ਆਟੋਮੈਟਿਕ ਸੈੱਟ ਹੋ ਜਾਣਾ।
ਜਿਹੜੀ ਤੁਹਾਨੂੰ ਕਿਹਾ ਸੀ ਕਰਨਾ ਸੀ।
ਤੇ ਇੱਕ ਜਣਾ ਚਾਹ ਪੀ ਲਓ। ਪਰਨਾ ਨਾ ਲਿਆਉਂਦੇ ਤੁਸੀਂ? ਪਰਨਾ ਨਹੀਂ ਖੱਟਾ ਜਿਹਾ ਪਾਉਂਦੇ? ਨਹੀਂ, ਆਂਦੇ ਸਰੋਪਾ ਨਹੀਂ। ਅੱਛਾ, ਆਂਦੇ ਸਰੋਪਾ ਨਹੀਂ ਬੰਨ੍ਹਣਾ। ਉਹ ਕਿੱਥੇ ਮੈਂ ਜਿਹੜੀ ਤੈਨੂੰ ਦਿੱਤੀ?
ਕੀ?
ਵੀਡੀਓ ਬੰਨ੍ਹਣ ਵਾਸਤੇ
ਉਹ ਬੈੱਡ ਤੇ ਰੱਖੀਆਂ ਸੀ ਬਾਹਰ, ਬਾਹਰ ਬੈੱਡ ਤੇ ਹੀ। ਸਤਿ ਸ੍ਰੀ ਅਕਾਲ।
ਘੋੜਾ ਮੱਛਰਦਾ ਹੈ, ਇਹਨੇ ਬੁਲਟ ਬਾਲਟ ਕਿਸੇ ਦਾ ਤੋੜ ਦੇਣਾ ਲੱਗਦਾ, ਜਿਹੜੇ ਹਿਸਾਬ ਨਾਲ ਲੱਗਾ ਹੈ ਇਹ। ਇਹ ਹੈਗੀ ਜੀ ਆਪਣੇ ਸਾਰੀ ਫੈਮਿਲੀ।
ਗਏ ਲੈਣ।
ਤੇ ਇਹ ਆਪਣੇ ਅੰਦਰ ਜਿਹੜੀਆਂ ਬੀਬੀਆਂ ਪਾਠ ਕਰਨ ਆਈਆਂ ਸੀ ਘਰੇ, ਉਹ ਵਾਲੀਆਂ ਨੇ, ਸਾਡੀ ਨਾਨੀ ਨਾਨੇ ਹੋਣਾਂ ਨੇ ਸੱਦੀਆਂ ਸੀ, ਉਹ ਹੈਗੀਆਂ ਸਾਰੀਆਂ ਕੀਰਤਨ ਕਰਨ ਆਈਆਂ। ਇਹ ਜਦੋਂ ਅਸੀਂ ਘਰੋਂ ਤੁਰ ਪਏ ਆ, ਉਦੋਂ ਦੀ ਵੀਡੀਓ ਆ ਜੀ, ਘਰ ਦੇ ਵਿੱਚੋਂ ਨਿਕਲਣ ਦੀ। ਉਹ ਪਿੱਛੇ ਆਪਣਾ ਘੋੜਾ ਹੈ ਜੀ, ਸੰਗਤ ਤੁਰ ਚੱਲੀ ਆ ਬਸ ਇੱਥੋਂ, ਬਸ ਘੋੜਾ ਫੜ ਲਿਆ ਹੈ ਜੀ।
ਆਹ ਸਾਈਡ ਤੇ ਤੁਹਾਡੇ ਅਸੀਂ ਆ ਜੀ ਯੂਟਿਊਬਰ ਲੋਕ। ਅੱਗੇ ਅੱਗੇ ਘੋੜਾ ਫੜ ਲਿਆ। ਘੋੜੇ ਨੇ ਬਾਹਰ ਜਿਹੜਾ ਰੋਡ ਤੇ ਜਾ ਕੇ ਮੱਛਰਨਾ, ਆਹ ਹਾ ਹਾ। ਘੋੜਾ ਮੈਂ ਕਹਿੰਦਾ ਪੂਰੇ ਚਾਅ ਦੇ ਵਿੱਚ ਆ ਜਾਣਾ ਘੋੜੇ ਨੇ, ਕਿਸੇ ਦੇ ਹੱਥ 'ਚ ਨਹੀਂ ਆਉਂਦਾ। ਜੇਕਰ ਉਹ ਭਾਈ ਨਾ ਹੁੰਦਾ ਉਹਨੂੰ ਫੜਨ ਵਾਲਾ ਘੋੜੇ ਨੂੰ, ਤਾਂ ਇਹਨੇ ਪਤਾ ਨਹੀਂ ਕਿੱਥੇ ਕੀ, ਮਤਲਬ ਕਿ ਕਿਸੇ ਦੇ ਹੱਥ 'ਚ ਨਹੀਂ ਸੀ ਆਉਣਾ, ਸਾਂਭਿਆ ਨਹੀਂ ਸੀ ਜਾਣਾ ਕਿਸੇ ਕੋਲੋਂ। ਸੰਗਤ ਪਿੱਛੇ ਤੁਰੀ ਆਉਂਦੀ ਹੈ ਜੀ, ਵੇਖ ਹੀ ਸਕਦੇ ਜੀ। ਪਿੱਛੇ ਪਿੱਛੇ ਬੀਬੀਆਂ ਜਿਹੜੀਆਂ ਕੀਰਤਨ ਵਾਲੀਆਂ ਉਹ ਵੀ ਹੈਗੀਆਂ ਆ। ਆਹ ਆਪਣੇ ਲਾਲ ਟੀ ਸ਼ਰਟ ਵਾਲਾ ਕੈਮਰਾਮੈਨ ਕੀਤਾ ਸੀ ਫੋਟੋਆਂ ਖਿੱਚਣ ਨੂੰ। ਗਾੜੀ ਗਾੜੀ ਅਸੀਂ ਤੁਰੇ ਆਉਂਦੇ ਆ ਟੌਰ ਨਾਲ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਮੈਂ ਮਗਰ ਆ ਗਿਆ।
ਜਿਹਨੇ ਵੀਰ ਨੇ ਸੰਤਰੀ ਰੰਗ ਦਾ ਪਰਨਾ ਗਲ 'ਚ ਪਾਇਆ, ਇਸੇ ਵੀਰ ਨੇ ਘੋੜੇ ਨੂੰ ਸਾਂਭਿਆ, ਯਾਨੀ ਕਿ ਸੰਭਾਲਿਆ ਵੀ ਗੁਰਦੁਆਰੇ ਤੱਕ ਲੈ ਕੇ ਗਿਆ। ਨਾ ਇਹਨੂੰ ਫੜਦਾ ਘੋੜੇ ਨੂੰ ਤੇ ਘੋੜੇ ਨੂੰ ਤੇ ਕਿਸੇ ਦੇ ਕਾਬੂ 'ਚ ਨਹੀਂ ਸੀ ਆਉਣਾ। ਤੇ ਅੱਜ ਜਿੰਨੇ ਪਿੱਛੇ ਤੁਰੇ ਆਉਂਦੇ ਆ ਜੀ, ਸਾਰੀ ਆਪਣੀ ਫੈਮਿਲੀ ਆ ਪਿੰਡ ਦੀ, ਆਪਣੀ ਫੈਮਿਲੀ, ਯਾਨੀ ਕਿ ਆਪਣੇ ਪਰਿਵਾਰ ਚੋਂ ਹੀ ਆ ਸਾਰੇ ਜਾਣੇ।
ਕਰ ਲਓ ਸਾਰੇ ਇਕੱਠੇ, ਖਿਲਾਰ ਲਓ, ਖਿਲਾਰ ਲਓ ਬਸ। ਰੱਸਾ ਦੋ ਪਾਸੇ ਪਾ ਲੈਣਾ ਗੁਰਵੀਰ ਸਗੋਂ ਵਧੀਆ ਰਹਿਣਾ। ਰੱਸਾ ਦੋ ਪਾਸੇ ਪਾ ਲੈਣਾ ਸੀ ਨਾ ਉਹ ਫਿਰ ਵਧੀਆ ਰਹਿਣਾ। ਇੱਕ ਉਹ ਅੱਗੇ ਪਛਾਣ ਕਰੋ ਨਾ, ਫੁਰਨਾ ਬੰਨ ਛੱਡਿਆ।
ਨਹੀਂ ਨਹੀਂ, ਇਹ ਨੱਸਣਾ ਆ ਪੂਰਾ, ਇੱਕ ਨਾ ਛੱਡਾਂਗੇ।
ਐ ਮੱਛਰ ਦਾ ਘੋੜਾ ਮੱਛਰ ਗਿਆ ਜੀ, ਚਾਅ ਚੜ੍ਹ ਗਿਆ, ਉਹ ਵਿਚਾਰਾ ਡਿੱਗ ਗਿਆ ਜੀ। ਉਹ ਤੇਰਾ ਭਲਾ ਹੋ ਜੇ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਆ ਗਲੀ ਚ ਕੇ ਕਰਦਾ ਵਾਕਿਆ।
ਇਹਨੂੰ ਨਾ 3-4 ਦਿਨਾਂ ਤੋਂ ਘੋੜਾ ਇਹ ਛੋਟਾ 7 ਕੁ ਮਹੀਨਿਆਂ ਦਾ ਵਾ, 3-4 ਦਿਨ ਹੋ ਗਏ ਇਹਨੂੰ ਘਰੋਂ ਬਾਹਰ ਨਹੀਂ ਕੱਢਿਆ ਵੀ ਘਰੇ ਰਹਿ ਕੇ ਕਾਹਲਾ ਪੈ ਗਿਆ ਸੀ।
ਆਪੇ ਲੈ ਲੈ, ਆਪੇ ਲੈ ਲੈ।
ਹੁਣ ਬਾਹਰ ਰੋਡ ਤੇ ਆ ਕੇ ਇਹਨੇ ਖਰਮਸਤੀ ਕਰਨੀ ਹੀ ਕਰਨੀ ਹੈ।
ਉੱਥੇ ਬੰਨ ਉਤਰਾ ਪਾ ਦਾਂਗੇ ਰੱਸੀ ਤੋਂ।
ਚੱਲ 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 ਚੱਲ, ਨੇੜੇ ਫੜ ਕੇ ਉਹ ਕੋਈ ਨਹੀਂ, ਹੁਣ ਪੈ ਗਿਆ, ਬਣਾ ਲਿਆ ਜਿਹੜਾ ਤੈਨੂੰ।
ਇਹਨੇ ਛੱਡਿਆ ਨਹੀਂ ਆ, ਇੱਕ ਮਸਤੀ ਕਰਨੀ ਇਹਨੇ।
ਹਾਂ।
ਸੰਗਤ ਤੇਰੇ ਪਿੱਛੇ ਆਉਂਦੀ ਆ। ਅਸੀਂ ਆਪਣਾ ਭਰਾ ਚੱਕਿਆ ਛੋਟਾ, ਮਾਮੇ ਦਾ ਮੁੰਡਾ। ਪਿੱਛੇ ਬੀਬੀਆਂ ਵੀ ਆਈ ਜਾਂਦੀਆਂ ਨੇ। ਇਹ ਹੁਣ ਅਸੀਂ ਆ ਗਏ ਆ ਜੀ ਗੁਰਦੁਆਰੇ ਸਾਹਿਬ ਦੇ ਲਾਗੇ ਆ ਗਏ ਆ। ਬਸ ਹੁਣ ਘੋੜਾ ਚੱਲਿਆ ਆਪਣੇ ਸਥਾਨ ਤੇ।
ਚਾਚਾ ਜੀ ਨੇ ਕਿਹਾ ਹੀ ਨਹੀਂ ਇਹਨਾਂ ਨੇ, ਤੁਹਾਨੂੰ ਪਤਾ ਇੱਧਰ ਹੀ ਨਾ ਇਹ ਕਹਿੰਦੇ ਤੇ
ਬਸ ਘੋੜਾ ਆਪਣੇ ਸਥਾਨ ਤੇ ਪਹੁੰਚ ਚੱਲਿਆ ਵਾ। ਘੋੜਾ ਜੇ ਹੈਗਾ ਜੇ 7 ਕੁ ਮਹੀਨਿਆਂ ਦਾ ਹੈਗਾ ਘੋੜਾ। ਹਾਂਜੀ। ਇਹ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਪਹੁੰਚ ਚੁੱਕੇ ਹੋਏ ਆ ਹੁਣ ਇਸ ਵਕਤ। ਬਸ ਸੰਗਤ ਆ ਗਈ ਪਿੱਛੇ ਵੀ। ਆਹ ਪਿੰਡ ਦਾ ਸਰਪੰਚ ਜੀ, ਸਰਪੰਚ ਸਾਹਿਬ।
ਬਸ ਇੱਥੇ ਹੀ ਹੁਣ ਘੋੜੇ ਨੂੰ ਖਿਲਾਰ ਕੇ ਤੇ ਫੋਟੋ ਸ਼ੂਟ ਹੋਣਾ ਵਾ, ਵੇਖ ਲਿਓ Photo shoot best.
ਹਾਂਜੀ ਵੀਰ ਜੀ, ਵੇਖਿਓ। ਅੱਗੇ ਕਰ ਦੇ ਜੀ ਥੋੜਾ। ਉਹ ਡਰਦੀਆਂ ਬੀਬੀਆਂ, ਉਹ ਡਰਦੀਆਂ ਬੀਬੀਆਂ। ਕੋਈ ਨਹੀਂ, ਅੱਗੇ ਕਰਿਓ। ਹਾਂਜੀ, ਇੱਕ ਮਿੰਟ ਸਾਹਮਣੇ ਵੇਖਿਓ।
ਵੀਰ ਨੇ ਨਫਾ ਲੈ।
ਚਾਚਾ ਜੀ, ਸਾਹਮਣੇ ਵੇਖਿਓ।
ਬਸ ਇੱਥੇ ਹੀ ਥੋੜ੍ਹੇ ਕੁ ਸਮੇਂ ਨੂੰ ਘੋੜਾ ਜਿਹੜਾ ਵਾ ਬਾਬਾ ਜੀ ਦੇ ਹੱਥਾਂ 'ਚ ਫੜਾ ਦਿੱਤਾ ਜਾਣਾ ਵਾ ਤੇ ਗੁਰਦੁਆਰੇ ਦੇ ਵਿੱਚ ਘੋੜਾ ਜਿਹੜਾ ਚੜ੍ਹਾ ਦੇਣਾ ਵਾ ਨਾਨਾ ਜੀ ਹੋਣਾਂ ਨੇ।
ਫੜ ਕੇ ਰੱਖੂਗਾ ਨਾ।
ਆ ਬਾਬਾ ਜੀ ਨੇ ਪਾਤਾ ਘੋੜੇ ਨੂੰ ਸਰੋਪਾ।
ਯਾਰ ਬੰਦ ਕਰ ਬਸ।
ਲਓ ਜੀ,
ਹੁਣ ਲਾਇਓ ਫੋਟੋ ਇੱਕ।
ਹਾਂਜੀ, ਸਾਹਮਣੇ ਵੇਖਿਓ ਚਾਚਾ ਜੀ।
ਫੋਟੋ ਲਗਾ।
ਇੱਥੇ ਵੀ ਥੋੜ੍ਹਾ ਜਿਹਾ ਫੋਟੋ ਸ਼ੂਟ ਹੋਇਆ ਆ ਘੋੜੇ ਨਾਲ ਸੰਗਤਾਂ ਦਾ। ਅੱਗੇ ਬਸ ਫੋਟੋ ਸ਼ੂਟ ਆਉਣ ਹੀ ਵਾਲਾ 1-2 ਮਿੰਟ ਦਾ, ਵੇਖ ਕੇ ਜ਼ਰੂਰ ਜਾਇਓ।
ਘੋੜਾ ਜਿਹੜਾ ਆ, ਆਹ ਨੀਲੇ ਚੋਲੇ ਵਾਲੇ ਬਾਬਾ ਜੀ ਦੇ ਹੱਥਾਂ 'ਚ ਫੜਾ ਦਿੱਤਾ ਜਾਣਾ ਵਾ, ਨਿਹੰਗਾਂ ਦੇ ਹੱਥਾਂ 'ਚ, ਤੇ ਅੱਗੇ ਇਹ ਘੋੜੇ ਦੀ ਜਿਹੜੀ ਆ ਦੇਖਭਾਲ ਕਰਨਗੇ। ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਆਪਣੇ ਪਿੰਡ ਦੇ ਉੱਥੇ ਚੜ੍ਹਾ ਦਿੱਤਾ ਜਾਣਾ ਵਾ। ਅੱਜ ਜਿਨ੍ਹਾਂ ਨੇ ਪੱਗ ਬੰਨ੍ਹੀ ਹੋਈ ਜੇ ਤੇ ਗਲ 'ਚ ਸਰੋਪਾ ਪਾਇਆ ਵਾ ਜੀ, ਇਹ ਆਪਣੇ ਹੈਗੇ ਜੇ ਨਾਨਾ ਜੀ, ਤੇ ਇਹਨਾਂ ਨੇ ਹੀ ਘੋੜਾ ਜਿਹੜਾ ਵਾ ਚੜ੍ਹਾਇਆ ਵਾ ਗੁਰਦੁਆਰਾ ਸਾਹਿਬ ਵਿਖੇ। ਤੇ ਅੱਗੇ ਆਪਣਾ ਪਿੰਡ ਦਾ ਫੋਟੋ ਸ਼ੂਟ ਆ ਗਿਆ ਜੀ, ਵੇਖ ਲਓ। ਆਹ ਦਾਸ ਵੀ ਆਪਣਾ ਨਾਲ ਹੀ ਆ। ਇਹ ਫੋਟੋ ਸ਼ੂਟ ਕਰਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ। ਆਹ ਨੀਲੇ ਚੋਲੇ ਵਾਲੇ ਬਾਬਾ ਜੀ ਦੇ ਹੱਥ 'ਚ ਜਿਹੜਾ ਆ ਘੋੜੇ ਦੀ ਲਗਾਮ ਫੜਾ ਦਿੱਤੀ ਜਾਣੀ ਆ। ਆਹ ਫੋਟੋ ਸ਼ੂਟ ਨੂੰ ਇੰਜੋਏ ਕਰੋ, ਵੇਖੋ ਤੇ
ਹਾਂਜੀ।
ਇਹ ਫੋਟੋ ਸ਼ੂਟ ਹੈ ਜਿਹੜਾ, ਇਹ ਅਸੀਂ ਬਾਅਦ ਵਿੱਚ ਕਰਵਾਇਆ ਜੀ ਪਾਰਕ ਦੇ ਵਿੱਚ ਜਾ ਕੇ। ਵਧੀਆ ਲੱਗਿਆ ਹੋਵੇ ਫੋਟੋ ਸ਼ੂਟ ਤੇ ਜ਼ਰੂਰ ਦੱਸਿਓ। ਇਹ ਆਪਣਾ ਦੋਨਾਂ ਭਰਾਵਾਂ ਦਾ ਫੋਟੋ ਸ਼ੂਟ ਹੈ ਜਿਹੜਾ, ਇਹ ਆਪਣੇ ਨਾਨਾ ਜੀ ਨੇ ਤੇ ਉਹ ਮੇਰਾ ਭਰਾ ਛੋਟਾ, ਮਾਮੇ ਦਾ ਮੁੰਡਾ।